ਸਵਾਗਤ ਹੈ ਦੋਸਤੋ ਤੁਹਾਡਾ Pargat singh Lopoke ਚੈਨਲ ਤੇ। ਦੋਸਤੋ, ਅੱਜ ਅਸੀਂ ਉਹਨਾਂ ਬੈਡ ਹੈਬਿਟਸ ਜਾਂ ਖਰਾਬ ਆਦਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਦੇ ਕਾਰਨ ਕਰਕੇ ਇੱਕ ਆਦਮੀ ਦੇ ਸਪਰਮ ਦੀ ਕੁਆਲਿਟੀ ਅਤੇ ਕੁਆਂਟੀਟੀ, ਭਾਵ ਕਿ ਵੀਰਜ ਵਿਚਲੇ ਸ਼ੁਕਰਾਣੂਆਂ ਦੀ ਗਿਣਤੀ ਵਿੱਚ ਕਮੀ ਆ ਜਾਂਦੀ ਹੈ। ਨੰਬਰ ਇੱਕ, ਸ਼ਰਾਬ ਦਾ ਇਸਤੇਮਾਲ ਕਰਨਾ। ਨੰਬਰ ਦੋ, ਸਮੋਕਿੰਗ। ਨੰਬਰ ਤਿੰਨ, ਡਰੱਗਸ। ਨੰਬਰ ਚਾਰ, ਜ਼ਿਆਦਾ ਸਟ੍ਰੈਸ ਵਿੱਚ ਰਹਿਣਾ। ਨੰਬਰ ਪੰਜ, ਬਗੈਰ ਕਿਸੇ ਕੁਆਲੀਫਾਈਡ ਡਾਕਟਰ ਦੀ ਸਲਾਹ ਤੋਂ ਬਗੈਰ ਬੇਲੋੜੇ ਸਟੀਰੋਇਡਸ ਦੀ ਵਰਤੋਂ ਕਰਨਾ। ਨੰਬਰ ਪੰਜ, ਲੈਪਟਾਪ ਨੂੰ ਆਪਣੀ ਗੋਦੀ ਵਿੱਚ ਰੱਖ ਕੇ ਇਸਤੇਮਾਲ ਕਰਨਾ। ਔਰ ਨੰਬਰ ਛੇ, ਗਰਮ ਪਾਣੀ ਦੇ ਟੱਬ ਵਿੱਚ ਬੈਠ ਕੇ ਇਸ਼ਨਾਨ ਕਰਨਾ। ਦੋਸਤੋ, ਵੀਰਜ ਵਿਚਲੇ ਸ਼ੁਕਰਾਣੂ ਨੂੰ ਇੱਕ ਨਿਸ਼ਚਿਤ ਟੈਂਪਰੇਚਰ ਵਿੱਚ ਰਹਿ ਕੇ ਹੀ ਜਿਉਂਦੇ ਰਹਿ ਸਕਦੇ ਹਨ। ਜੇਕਰ ਜ਼ਿਆਦਾ ਗਰਮੀ ਦੇ ਸੰਪਰਕ ਵਿੱਚ ਸ਼ੁਕਰਾਣੂ ਆਉਂਦੇ ਹਨ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ? ਜੇਕਰ ਜਾਣਕਾਰੀ ਭਰਪੂਰ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਤੋਂ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।